ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਆਪਣਾ ਸਟੋਰੀ ਟਾਈਮ ਆ ਗਿਆ। ਕੱਲ੍ਹ ਆਪਾਂ ਭਗਤ ਨਾਮਦੇਵ ਜੀ ਦੀ ਸਾਖੀ ਕਰ ਰਹੇ ਸੀ ਕਿ ਭਗਤ ਨਾਮਦੇਵ ਜੀ, ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਦਰਜ ਹੈ, ਬਹੁਤ ਹੀ ਪਿਆਰੀ ਸ਼ਖਸੀਅਤ ਉਹਨਾਂ ਦੀ। ਉਹਨਾਂ ਦਾ ਜਨਮ ਵੀ ਇੰਨਾ ਅਨੂਪਮ ਤਰੀਕੇ ਨਾਲ ਹੋਇਆ ਸੀ। ਆਪਾਂ ਜਾਣਦੇ ਹਾਂ ਕਿ ਉਹ ਪਰਮਾਤਮਾ ਦੀ ਹੀ ਅੰਸ਼ ਸਨ, ਕਿਸੇ ਦੁਨਿਆਵੀ ਬਾਪ ਤੋਂ ਪੈਦਾ ਨਹੀਂ ਸਨ ਹੋਏ। ਤੇ ਭਗਤ ਜੀ ਦਾ ਆਪਾਂ ਦੇਖਿਆ ਸੀ ਕਿ ਉਹਨਾਂ ਦੇ ਨਾਨਾ ਜੀ ਜਿਸ ਤਰ੍ਹਾਂ ਠਾਕੁਰਾਂ ਦੀ ਸੇਵਾ ਕਰਦੇ ਹੁੰਦੇ ਸੀ, ਪੂਜਾ ਕਰਦੇ ਹੁੰਦੇ ਸੀ, ਤੇ ਜਿਸ ਤਰ੍ਹਾਂ ਇਹਨਾਂ ਦੇ ਵਿਧਾਨ ਹੈ ਕਿ ਉਹ ਮੂਰਤੀ ਪੂਜਨ ਕਰਦੇ ਹਨ ਤੇ ਸ਼ਰਧਾ ਭਾਵ ਨਾਲ, ਕਿਉਂਕਿ ਪਰਮਾਤਮਾ ਤਾਂ ਸਾਰੇ ਕਿਤੇ ਹੀ ਬਿਰਾਜਮਾਨ ਹਨ ਨਾ, ਉਹ ਕਿਤੋਂ ਵੀ ਪ੍ਰਗਟ ਹੋ ਸਕਦੇ ਹਨ। ਸੋ ਇਹਨਾਂ ਦੀ ਸ਼ਰਧਾ ਬਣੀ ਹੋਈ ਹੁੰਦੀ ਹੈ, ਇਸ ਕਰਕੇ ਉਹ ਠਾਕੁਰ ਜੀ ਨੂੰ ਜਿਉਂਦਾ ਜਾਗਦਾ ਸਮਝ ਕੇ ਤੇ ਇਸ਼ਨਾਨ ਕਰਵਾਉਂਦੇ ਹਨ, ਸੋਹਣੇ ਸੋਹਣੇ ਕੱਪੜੇ ਗਹਿਣੇ ਪਾ ਕੇ ਫਿਰ ਉਹਨਾਂ ਨੂੰ ਭੋਗ ਲਵਾਉਂਦੇ ਹਨ। ਤੇ ਇਸ ਤਰ੍ਹਾਂ ਕਰਕੇ ਜੋ ਉਹ ਜਦੋਂ ਪੂਜਾ ਕਰਦੇ ਸੀ ਨਾ ਇਹਦੇ ਨਾਨਾ ਜੀ, ਇਹ ਬੱਚੇ ਦੇ, ਜਿਸ ਦਾ ਨਾਮ ਨਾਮਦੇਵ ਜੀ ਰੱਖਿਆ ਸੀ, ਖੁਦ ਹੀ ਪਰਮਾਤਮਾ ਨੇ ਰੱਖਿਆ ਸੀ ਨਾਮ। ਤੇ ਇਹ ਬੜੇ ਧਿਆਨ ਨਾਲ ਦੇਖਦੇ ਹੁੰਦੇ ਸੀ, ਕਿਉਂਕਿ ਬੱਚਾ ਤਾਂ ਉਸ ਤਰ੍ਹਾਂ ਹੀ ਕਰਦਾ ਜਿਵੇਂ ਵੱਡੇ ਕਰਦੇ ਨੇ। ਤੇ ਇਹਦਾ ਬੜਾ ਸ਼ੌਕ ਸੀ ਕਿ ਮੈਂ ਵੀ ਕਦੇ ਸੇਵਾ ਕਰਾਂ। ਤੇ ਨਾਨਾ ਜੀ ਨੇ ਕਿਹਾ ਸੀ ਕਿ ਜਦੋਂ ਮੈਂ ਕਦੇ ਬਾਹਰ ਜਾਊਂਗਾ ਨਾ, ਮੈਨੂੰ ਕੋਈ ਕੰਮ ਪੈ ਜਾਊਗਾ, ਫਿਰ ਤੂੰ ਸੇਵਾ ਕਰੀਂ, ਹੁਣ ਤੂੰ ਧਿਆਨ ਨਾਲ ਦੇਖ। ਤੇ ਇੱਕ ਦਿਨ ਇਹਨਾਂ ਦੇ ਨਾਨਾ ਜੀ ਨੇ 3 ਦਿਨਾਂ ਲਈ ਬਾਹਰ ਜਾਣਾ ਸੀ ਤੇ ਉਹਨਾਂ ਨੇ ਕਿਹਾ ਵੀ ਦੇਖ ਲੈ ਬੇਟੇ, ਧਿਆਨ ਨਾਲ ਸੇਵਾ ਕਰੀਂ, ਜੇ ਤੇਰੀ ਸੇਵਾ ਦੇ ਵਿੱਚ ਕੋਈ ਵੀ ਕਮੀ ਆਈ ਨਾ, ਫਿਰ ਮੈਂ ਤੈਨੂੰ ਦੁਬਾਰਾ ਨਹੀਂ ਇਹ ਸੇਵਾ ਦੇਣੀ। ਤੇ ਯਾਦ ਨਾਲ ਭੋਗ ਜ਼ਰੂਰ ਲਵਾਉਣਾ ਹੈ, ਭੋਗ ਲਵਾ ਕੇ ਹੀ ਠਾਕੁਰਾਂ ਨੂੰ ਫਿਰ ਤੂੰ ਕੁਛ ਛਕਣਾ ਹੈ, ਕਿਉਂਕਿ ਤੂੰ ਬੱਚਾ ਹੈ, ਤੈਨੂੰ ਭੁੱਖ ਲੱਗ ਸਕਦੀ ਹੈ ਛੇਤੀ, ਪਰ ਤੂੰ ਇੰਨਾ ਜ਼ਰੂਰ ਸੋਚਣਾ ਹੈ ਕਿ ਮੈਂ ਬਿਨਾਂ ਪਰਮਾਤਮਾ ਦੇ ਭੋਗ ਲਵਾਏ ਕੁਛ ਛਕਣਾ ਨਹੀਂ, ਇਹ ਜੇ ਤੂੰ ਇਹ ਕਰ ਸਕਦਾ ਤਾਂ ਦੱਸ। ਤੇ ਉਹ ਕਹਿੰਦਾ ਨਹੀਂ ਜੀ, ਮੈਂ ਬਿਲਕੁਲ ਧਿਆਨ ਨਾਲ ਕਰੂੰਗਾ, ਤੁਸੀਂ ਬੇਫਿਕਰ ਰਹੋ, ਤੇ ਮੈਂ ਜ਼ਰੂਰ ਸਾਰੇ ਜਿਵੇਂ ਜਿਵੇਂ ਤੁਸੀਂ ਦੱਸਿਆ ਮੈਂ ਉਵੇਂ ਉਵੇਂ ਸਾਰੀ ਉਹਨਾਂ ਦੀ ਪੂਜਾ ਤੇ ਉਪਾਸਨਾ ਸਾਰਾ ਕੁਛ ਮੈਂ ਕਰੂੰਗਾ। ਨਾਨਾ ਜੀ ਚਲੇ ਗਏ ਤੇ ਫਿਰ ਨਾਮਦੇਵ ਜੀ ਨੂੰ ਬਹੁਤ ਹੀ ਖੁਸ਼ੀ ਹੋਈ ਤੇ ਉਹ ਕਹਿੰਦੇ ਕਿ ਧੰਨ ਭਾਗ, ਅੱਜ ਮੈਂ ਜੋ ਮੇਰੀ ਬਹੁਤ ਦੇਰ ਦੀ ਇੱਛਾ ਸੀ ਕਿ ਮੈਂ ਠਾਕੁਰ ਜੀ ਦੀ ਪੂਜਾ ਕਰੂੰਗਾ। ਤੇ ਉਸਨੇ ਬਸ ਬਹੁਤ ਜਲਦੀ ਉੱਠ ਕੇ, ਉਹਦੀ ਮਾਤਾ ਵੀ ਬੜੀ ਭਗਤਣੀ ਸੀ, ਉਹ ਵੀ ਹਰ ਵੇਲੇ ਆਪਣੇ ਭਗਤੀ ਦੇ ਵਿੱਚ ਹੀ ਰਹਿੰਦੀ ਸੀ, ਤੇ ਉਸਨੇ ਨਾਮਦੇਵ ਜੀ ਦਾ ਪ੍ਰਸ਼ਾਦਾ ਵਗੈਰਾ ਬਣਾ ਕੇ ਰੱਖਤਾ।
ਆਪ ਉਹ ਘਰ ਦੇ ਕੰਮ ਕਰਨ ਲੱਗ ਪਈ, ਭਗਤੀ ਕਰਨ ਲੱਗ ਪਈ। ਤੇ ਨਾਮਦੇਵ ਜੀ ਨੇ ਕਿਹਾ ਵੀ ਬਸ ਤੁਸੀਂ, ਮਾਂ ਨੂੰ ਵੀ ਕਿਹਾ ਕਿ ਤੁਸੀਂ ਨਹੀਂ ਮੈਨੂੰ ਬੁਲਾਉਣਾ, ਮੈਂ ਆਪਣੇ ਹੁਣ ਪੂਜਾ ਕਰਨ ਚੱਲਿਆ। ਤੇ ਨਾਮਦੇਵ ਜੀ ਨੇ ਸੋਨੇ ਦੀ ਕਟੋਰੀ ਜੋ ਉਹਨਾਂ ਦੇ ਨਾਨਾ ਜੀ ਨੇ ਬਣਾਈ ਸੀ ਠਾਕੁਰਾਂ ਵਾਸਤੇ, ਉਹਦੇ ਵਿੱਚ ਦੁੱਧ ਪਾਇਆ ਤੇ ਦੁੱਧ ਨੂੰ ਲਿਆ ਕੇ ਮਿੱਠਾ ਪਾ ਕੇ ਦੁੱਧ ਮਿਸ਼ਰੀ ਪਾਈ ਦੁੱਧ ਦੇ ਵਿੱਚ ਤੇ ਦੁੱਧ ਲਿਆ ਕੇ ਅੱਗੇ ਰੱਖਿਆ ਠਾਕੁਰਾਂ ਦੇ। ਸਾਰਾ ਕੁਛ ਕੀਤਾ ਜਿਵੇਂ ਜਿਵੇਂ ਉਹਦੇ ਨਾਨਾ ਜੀ ਕਰਦੇ ਸੀ। ਤੇ ਫਿਰ ਜਿਸ ਤਰ੍ਹਾਂ ਉਹ ਪਰਦਾ ਕਰਕੇ ਭੋਗ ਲਵਾਉਂਦੇ ਹੁੰਦੇ ਸੀ, ਤਾਂ ਭਗਤ ਨਾਮਦੇਵ ਜੀ ਨੇ ਬੜੇ ਚਾਅ ਨਾਲ, ਬੜੀ ਮਿਠਾਸ ਨਾਲ ਕਿਹਾ ਕਿ ਠਾਕੁਰ ਜੀ ਤੁਸੀਂ ਦੁੱਧ ਛਕੋ। ਤੇ ਹੱਥ ਜੋੜ ਕੇ ਸਾਹਮਣੇ ਬੈਠ ਗਿਆ, ਜਿਸ ਤਰ੍ਹਾਂ ਉਹਦੇ ਨਾਨਾ ਜੀ ਬੈਠਦੇ ਹੁੰਦੇ ਸੀ। ਫਿਰ ਕਰਟਨ ਪਰੇ ਕਰ ਦਿੰਦੇ ਸੀ ਤੇ ਉਹ ਨਾਨਾ ਜੀ ਤਾਂ ਦੁੱਧ ਫਿਰ ਚੁੱਕ ਲੈਂਦੇ ਹੁੰਦੇ ਸੀ। ਸਾਰੇ ਹੀ ਆਪਾਂ ਦੇਖਦੇ ਹਾਂ ਵੀ ਜਦੋਂ ਵੀ ਭੋਗ ਲਵਾਇਆ ਜਾਂਦਾ, ਚਾਹੇ ਆਪਾਂ ਵੀ ਲਗਵਾਉਂਦੇ ਹਾਂ ਪ੍ਰਸ਼ਾਦ, ਕੜਾਹ ਪ੍ਰਸ਼ਾਦ ਸਾਹਿਬ ਜੀ ਨੂੰ, ਤਾਂ ਇਹ ਤਾਂ ਹੁੰਦਾ ਹੀ ਹੈ ਕਿ ਬਸ ਵੀ ਹਾਂ ਸਾਰੇ ਇਹ ਸੋਚ ਲੈਂਦੇ ਨੇ ਕਿ ਮਹਾਰਾਜ ਸਾਹਿਬ ਜੀ ਨੇ ਭੋਗ ਲਗਾ ਲਿਆ। ਤੇ ਪਰ ਜਿਹੜੀ ਮਰਿਆਦਾ ਹੁੰਦੀ ਹੈ ਨਾ, ਉਹਨੂੰ ਕੋਈ ਧਿਆਨ ਨਹੀਂ ਕਰਦਾ। ਹੁਣ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿਉਂਕਿ ਉਹਨਾਂ ਨੂੰ ਅਨੁਭਵ ਹੁੰਦਾ ਹੈ। ਤੇ ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ ਨੇ ਇੱਕ ਵਾਰੀ ਸੰਤ ਬਾਬਾ ਜੀ ਨੂੰ ਦੱਸਿਆ ਸੀ ਕਿ ਸਾਨੂੰ ਇੰਨੀ ਗਰਮ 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 ਦੇਗ ਦਾ ਭੋਗ ਨਾ ਲਵਾਇਆ ਕਰੋ, ਵੀ ਦੇਖੋ ਸਾਡੇ ਮੁਖ ਦੇ ਵਿੱਚ ਛਾਲੇ ਹੋ ਜਾਂਦੇ ਨੇ। ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇ ਆਪਾਂ ਉਹਨਾਂ ਨੂੰ ਜਾਗਦੇ ਜਿਉਂਦੇ ਜਾਗਦੀ ਜੋਤ ਸਮਝਦੇ ਹਾਂ ਨਾ, ਪ੍ਰਗਟ ਗੁਰਾਂ ਕੀ ਦੇਹ, ਤਾਂ ਆਪਾਂ ਉਨੀ ਸਾਵਧਾਨੀ ਨਾਲ ਸਾਰਾ ਕੁਝ ਕਰਾਂਗੇ। ਕੜਾਹ ਪ੍ਰਸ਼ਾਦ ਬਣਾਉਣ ਦੀ ਵੀ ਮਹਾਰਾਜ ਸਾਹਿਬ ਜੀ ਨੇ ਵਿਧੀ ਦੱਸੀ ਹੋਈ ਹੈ ਕਿ ਪਾਠ ਕਰਦੇ ਕਰਦੇ ਬਣਾਉਣਾ ਕਿੰਨੀ ਸੁੱਚਮ ਨਾਲ, ਤੇ ਫਿਰ ਮਹਾਰਾਜ ਸਾਹਿਬ ਜੀ ਨੂੰ ਨਿਮਰ ਬੇਨਤੀ ਕਰਨੀ ਹੈ ਕਿ ਉਹ ਭੋਗ ਲਗਾਉਣ, ਤਾਂ ਫਿਰ ਮਹਾਰਾਜ ਸਾਹਿਬ ਜੀ ਲਵਾਉਂਦੇ ਵੀ ਨੇ। ਕਈ ਮਹਾਂਪੁਰਸ਼ਾਂ ਦੇ ਜਿਸ ਤਰ੍ਹਾਂ ਲੋਕਾਂ ਨੇ ਤਰਕ ਕੀਤੀ ਸੀ ਕਿ ਇਸ ਤਰ੍ਹਾਂ ਥੋੜ੍ਹੀ ਮਹਾਰਾਜ ਭੋਗ ਲਵਾਉਂਦੇ ਨੇ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ ਵੀ ਜ਼ਿੰਦਗੀ ਦੇ ਵਿੱਚ ਆਉਂਦਾ ਕਿ ਉਹਨਾਂ ਨੇ ਫਿਰ ਕਿਹਾ ਸੀ ਤੁਸੀਂ ਦੇਖੋ ਸਾਰੀ ਕਿਰਿਆ, ਤੇ ਉਹ ਸ਼ਰਧਾ ਧਾਰ ਕੇ ਫਿਰ ਜਿਸ ਤਰ੍ਹਾਂ ਉਹਨਾਂ ਨੇ ਭੋਗ ਲਵਾਇਆ ਸੀ ਤੇ ਬਾਅਦ ਦੇ ਵਿੱਚ ਵੇਟ ਕੀਤਾ ਸੀ। ਪਹਿਲਾਂ ਕੜਾਹ ਪ੍ਰਸ਼ਾਦ ਜੀ ਦੇਗ ਨੂੰ ਤੋਲਿਆ ਗਿਆ ਤੇ ਫਿਰ ਬਾਅਦ ਦੇ ਵਿੱਚ ਤੋਲਿਆ ਤਾਂ ਉਹ ਘੱਟ ਸੀ ਉਸਦਾ ਤੋਲ ਕੇ ਮਹਾਰਾਜ ਸਾਹਿਬ ਜੀ ਜ਼ਰੂਰ ਛਕਦੇ ਹਨ। ਇਸੇ ਤਰ੍ਹਾਂ ਹੀ ਬਾਕੀਆਂ ਨੇ ਤਾਂ ਇੱਕ ਰੂਟੀਨ ਜਿਹਾ ਬਣਾਇਆ ਹੈ ਨਾ ਕਿ ਬਸ ਵੀ ਅੱਗੇ ਰੱਖ ਦਿਓ ਮਹਾਰਾਜ ਸਾਹਿਬ ਜੀ ਦੇ ਅੱਗੇ, ਕਿਸੇ ਵੀ ਜਿਵੇਂ ਮੂਰਤੀ ਦੇ ਅੱਗੇ ਜੋ ਵੀ ਕੋਈ ਭੋਗ ਲਗਵਾਉਂਦਾ, ਇੱਕ ਇਹ ਰਿਚੁਅਲ ਜਿਹਾ ਬਣ ਗਿਆ ਕਿ ਬਸ ਫਿਰ ਸੋਚ ਲਿਆ ਜਾਂਦਾ ਕਿ ਭੋਗ ਲਗਾ ਲਿਆ ਤੇ ਫਿਰ ਚੁੱਕ ਲਿਆ ਜਾਂਦਾ। ਤੇ ਪਰ ਨਾਮਦੇਵ ਜੀ ਤਾਂ ਬੱਚਾ ਸੀ, ਉਹ ਇੰਨਾ ਇਨੋਸੈਂਟ, ਇੰਨਾ ਸਿੰਪਲ, ਤੇ ਉਹਨੂੰ ਸੀ ਵੀ ਇਹ ਤਾਂ ਜਿਉਂਦੇ ਜਾਗਦੇ ਪਰਮਾਤਮਾ ਨੇ ਤੇ ਇਹ ਬਿਲਕੁਲ ਦੁੱਧ ਛਕਣਗੇ, ਤੇ ਜਿਨ੍ਹਾਂ ਨੇ ਨਾ ਦੁੱਧ ਛਕਿਆ ਤਾਂ ਮੇਰੇ ਨਾਨਾ ਜੀ ਨੇ ਮੈਨੂੰ ਦੁਬਾਰਾ ਸੇਵਾ ਨਹੀਂ ਦੇਣੀ ਹੈ। ਇਸ ਕਰਕੇ ਉਹਨਾਂ ਨੇ ਥੋੜ੍ਹੀ ਦੇਰ ਬਾਅਦ ਦੇਖਿਆ ਕਿ ਦੁੱਧ ਤਾਂ ਉਵੇਂ ਹੀ ਪਿਆ, ਛਕਿਆ ਨਹੀਂ, ਅਤੇ ਉਹ ਵਿਚਾਰੇ ਪਤਾ ਨਾ ਲੱਗੇ ਕਿ ਮੈਥੋਂ ਕੋਈ ਗਲਤੀ ਨਾ ਕਿਤੇ ਹੋ ਜਾਵੇ ਕੰਬਦੇ ਕੰਬਦੇ ਹੱਥਾਂ ਨਾਲ। ਫਿਰ ਦੁਬਾਰਾ ਫਿਰ ਸੋਚਿਆ ਕਿ ਮੈਥੋਂ ਕਿਤੇ ਮਿੱਠਾ ਤਾਂ ਨਹੀਂ ਜ਼ਿਆਦਾ ਪੈ ਗਿਆ।
ਫਿਰ ਦੁਬਾਰਾ ਦੁੱਧ ਲੈ ਕੇ ਆਏ, ਉਹਦੇ ਵਿੱਚ ਘੱਟ ਮਿੱਠਾ ਪਾਇਆ ਅਤੇ ਫਿਰ ਵੀ ਨਾ ਛਕਿਆ। ਫਿਰ ਉਹ ਕਹਿੰਦੇ ਵੀ ਮੈਨੂੰ ਇਹ ਨਹੀਂ ਪਤਾ ਕਿ ਵੀ ਮੈਥੋਂ ਮਿੱਠਾ ਵੱਧ ਪੈ ਗਿਆ ਕਿ ਘੱਟ ਪੈ ਗਿਆ, ਮੈਂ ਹੁਣ ਕੀ ਕਰਾਂ। ਅਤੇ ਫਿਰ ਉਹ ਨਾ ਮਿਸ਼ਰੀ ਅੱਡ ਲੈ ਆਏ ਅਤੇ ਦੁੱਧ ਫਿੱਕਾ ਲੈ ਆਏ। ਅਤੇ ਉਹਨਾਂ ਨੂੰ ਕਿਹੜਾ ਕੋਈ ਅਰਦਾਸ ਕਰਨੀ ਆਉਂਦੀ ਸੀ, ਬਸ ਉਹਨਾਂ ਨੇ ਵੈਸੇ ਹੀ ਕਿਹਾ ਜਿਵੇਂ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਨਹੀਂ ਨੇੜੇ ਪਰਮਾਤਮਾ ਨੂੰ ਜਾਣਿਆ ਕਿ ਵੀ ਪਰਮੇਸ਼ਰ ਜੀ, ਮੈਂ ਪਹਿਲੀ ਵਾਰ ਸੇਵਾ ਕਰ ਰਿਹਾ, ਪਰ ਤੁਸੀਂ ਪਲੀਜ਼ ਮੈਨੂੰ ਪਤਾ ਨਹੀਂ ਹੈ ਜੇ ਮੇਰੇ ਨਾਨਾ ਜੀ ਗੁੱਸੇ ਹੋਣਗੇ ਮੈਨੂੰ ਜੇ ਮੈਥੋਂ ਤੁਸੀਂ ਨਾ ਛਕਿਆ ਦੁੱਧ, ਤੇ ਤੁਸੀਂ ਨਾ ਜੀ ਆਪੇ ਹੀ ਪਾ ਲਓ ਜਿੰਨਾ ਮਿੱਠਾ ਪਾਉਣਾ, ਸ਼ਾਇਦ ਮੈਨੂੰ ਨਾ ਪਤਾ ਲੱਗਦਾ ਹੋਵੇ, ਅਤੇ ਮੈਂ ਆਪਣੀ ਮਾਂ ਨੂੰ ਵੀ ਨਹੀਂ ਡਿਸਟਰਬ ਕਰਨਾ, ਉਹਨੂੰ ਦੱਸਿਆ ਤਾਂ ਉਹਨੇ ਵੀ ਫਿਰ ਸੇਵਾ ਆਪ ਕਰਨ ਲੱਗ ਜਾਣੀ ਹੈ। ਅਤੇ ਛੋਟਾ ਬੱਚਾ ਸੀ, ਬਹੁਤ ਘਬਰਾਏ ਹੋਏ, ਬਹੁਤ ਪਿਆਰ ਦੇ ਵਿੱਚ ਆਏ ਹੋਏ, ਅਤੇ ਫਿਰ ਬਹੁਤ ਮਿੰਨਤਾਂ ਕੀਤੀਆਂ ਕਿ ਤੁਸੀਂ ਦੁੱਧ ਛਕ ਲਓ। ਫਿਰ ਦੇਖਿਆ ਘੰਟੇ ਕੁ ਬਾਅਦ ਨਹੀਂ ਛਕਿਆ ਪਰਮਾਤਮਾ ਨੇ। ਹੁਣ ਭਾਵੇਂ ਛੋਟਾ ਬੱਚਾ ਸੀ, ਭੁੱਖ ਵੀ ਲੱਗੀ ਹੋਈ ਸੀ, ਪਰ ਉਹਨਾਂ ਨੇ ਕਿਹਾ ਕਿ ਵੀ ਮੈਨੂੰ ਮੇਰੇ ਨਾਨਾ ਜੀ ਨੇ ਕਿਹਾ ਕਿ ਬਿਨਾਂ ਪਰਮਾਤਮਾ ਨੂੰ ਭੋਗ ਲਵਾਏ ਦੁੱਧ ਛਕਣਾ ਨਹੀਂ ਹੈ। ਤਾਂ ਇਸ ਕਰਕੇ ਉਹ ਕਹਿੰਦੇ ਹੱਠ ਧਾਰ ਕੇ ਬੈਠ ਗਏ ਕਿ ਠੀਕ ਹੈ, ਕਹਿੰਦੇ ਮੈਂ ਵੀ ਮੂੰਹ ਨਾ ਜੁਠਾਲਸਾਂ, ਜੇ ਤੁਸੀਂ ਨਹੀਂ ਛਕਦੇ ਦੁੱਧ ਤਾਂ ਮੈਂ ਵੀ ਨਹੀਂ ਫਿਰ ਮੂੰਹ 'ਚ ਕੁਛ ਵੀ ਪਾਉਣਾ ਹੈ, ਅਤੇ ਤੁਸੀਂ ਮੇਰੇ 'ਤੇ ਤਰਸ ਕਰੋ, ਤੁਸੀਂ ਜ਼ਰੂਰ ਇਹ ਸੇਵਾ ਪ੍ਰਵਾਨ ਕਰੋ, ਮੈਨੂੰ ਨਹੀਂ ਆਉਂਦਾ ਕੁਛ, ਪਹਿਲੀ ਵਾਰੀ ਸੇਵਾ ਕਰਨ ਲੱਗੇ ਹਾਂ, ਪਰ ਤੁਸੀਂ ਤਾਂ ਬਹੁਤ ਪਿਆਰ ਕਰਦੇ ਹੋ ਨਾ ਸਾਰਿਆਂ ਨੂੰ, ਤੁਸੀਂ ਮੇਰੀ ਬੇਨਤੀ ਮੰਨੋ। ਬੜੀਆਂ ਮਿੰਨਤਾਂ ਕੀਤੀਆਂ, ਪਰ ਉਹ ਮੂਰਤੀ ਨੇ ਭੋਗ ਨਹੀਂ ਲਗਾਇਆ। ਅਤੇ ਸਾਰਾ ਦਿਨ ਬੀਤ ਗਿਆ। ਮਾਂ ਨੇ ਪ੍ਰਸ਼ਾਦਾ ਜੋ ਬਣਾ ਕੇ ਰੱਖਿਆ ਸੀ, ਉਹਨਾਂ ਨੇ ਘਰ 'ਚ ਗਊ ਰੱਖੀ ਹੋਈ ਸੀ, ਉਸ ਨੂੰ ਛਕਾ ਤਾ ਅਤੇ ਆਪ ਕੁਛ ਨਹੀਂ ਛਕਿਆ। 3 ਦਿਨ ਹੋ ਗਏ ਇਸ ਤਰ੍ਹਾਂ ਹੀ ਮਿੰਨਤਾਂ ਕਰਦਿਆਂ ਨੂੰ, ਅਤੇ ਕਿਸੇ ਨੂੰ ਉਹਨਾਂ ਨੇ ਪਤਾ ਵੀ ਨਹੀਂ ਲੱਗਣ ਦਿੱਤਾ ਕਿ ਮੈਂ ਕੁਛ ਖਾਧਾ ਨਹੀਂ। ਅਤੇ ਬਹੁਤ ਹੀ ਪਿਆਰ ਦੇ ਵਿੱਚ ਆ ਕੇ, ਬਹੁਤ ਵੈਰਾਗ ਦੇ ਵਿੱਚ ਆ ਗਏ। ਅਤੇ ਛੋਟਾ ਬੱਚਾ ਸੀ ਅਤੇ ਉਹ ਉਸ ਤਰ੍ਹਾਂ ਹੀ ਪਰਮਾਤਮਾ ਨਾਲ ਗੱਲਾਂ ਕਰਦੇ ਸੀ ਜਿਵੇਂ ਕੋਈ ਆਪਣੇ ਮਾਂ ਬਾਪ ਨਾਲ ਕਰਦਾ। ਇਹ ਜਦੋਂ ਤੀਸਰਾ ਦਿਨ ਹੋਇਆ, ਪਤਾ ਸੀ ਕਿ ਅੱਜ ਤਾਂ ਨਾਨਾ ਜੀ ਨੇ ਆ ਜਾਣਾ, ਅਤੇ ਜੇ ਉਹਨਾਂ ਨੂੰ ਪਤਾ ਲੱਗਿਆ ਵੀ ਠਾਕੁਰ ਜੀ ਨੇ ਤਾਂ ਦੁੱਧ ਛਕਿਆ ਨਹੀਂ ਹੈ, ਤਾਂ ਬਸ ਮੈਨੂੰ ਮੁੜ ਕੇ ਕਦੇ ਨਹੀਂ ਉਹਨਾਂ ਨੇ ਸੇਵਾ ਦੇਣੀ, ਮੈਨੂੰ ਝਿੜਕਣਗੇ। ਉਹਨਾਂ ਨੇ ਇਸੇ ਭਾਵ ਦਾ ਇੱਕ ਸ਼ਬਦ ਵੀ ਲਿਖਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਕਿ ਮੈਂ ਤਾਂ ਮੇਰਾ ਬਾਪ ਮੈਨੂੰ, ਕਿਉਂਕਿ ਬਾਪ ਹੀ ਕਹਿੰਦੇ ਸੀ ਆਪਣੇ ਨਾਨਾ ਜੀ ਨੂੰ, ਮੈਨੂੰ ਗੁੱਸੇ ਹੋਊਗਾ ਜੀ, ਤੁਸੀਂ ਜਿਵੇਂ ਕਿਵੇਂ ਜ਼ਰੂਰ ਬਸ ਦੁੱਧ ਛਕ ਲਓ ਠਾਕੁਰ ਜੀ। ਅਤੇ ਜਦੋਂ ਦੇਖਿਆ ਕਿ ਫਿਰ ਵੀ ਨਹੀਂ ਦੁੱਧ ਛਕਿਆ, ਤਾਂ ਫਿਰ ਉਹ ਬਸ ਜਿਸ ਕੋਮਲ ਜਿਹਾ ਦਿਲ ਸੀ, ਬੱਚਾ ਜਿਵੇਂ ਛੋਟਾ ਹੁੰਦਾ, ਤਾਂ ਭੱਜ ਕੇ ਜਾ ਕੇ ਰਸੋਈ ਦੇ ਵਿੱਚੋਂ ਛੁਰੀ ਚੱਕ ਲਿਆਏ ਅਤੇ ਕਹਿੰਦੇ ਵੀ ਠੀਕ ਹੈ, ਫਿਰ ਮੇਰੇ ਜਿਊਣ ਦਾ ਤਾਂ ਕੋਈ ਮਕਸਦ ਨਹੀਂ ਹੈ, ਜੇ ਤੁਸੀਂ ਇੰਨਾ ਹੀ ਮੇਰੇ ਨਾਲ ਰੁੱਸ ਗਏ, ਤੁਸੀਂ ਦੁੱਧ ਨਹੀਂ ਛਕਦੇ, ਬਸ ਮੈਂ ਹੁਣ ਆਪਣੇ ਫਿਰ ਛੁਰੀ ਮਾਰ ਕੇ ਮਰ ਜਾਣਾ। ਜਦੋਂ ਉਹਨਾਂ ਨੇ ਗਰਦਨ 'ਤੇ ਛੁਰੀ ਆਪਣੇ ਰੱਖੀ ਤਾਂ ਫਟਾਫਟ ਉਸ ਦੇ ਵਿੱਚੋਂ ਪਰਮਾਤਮਾ ਪ੍ਰਗਟ ਹੋ ਗਏ ਅਤੇ ਉਹ ਮੂਰਤੀ ਲਾਈਵ ਹੋ ਗਈ। ਉਹਦੇ ਵਿੱਚੋਂ ਪਰਮੇਸ਼ਰ ਜੀ ਪ੍ਰਗਟ ਹੋ ਕੇ ਉਹਨਾਂ ਨੇ ਬੜੇ ਪਿਆਰ ਨਾਲ ਦੁੱਧ ਛਕਿਆ ਤੇ ਕਹਿੰਦੇ ਕਿ ਤੂੰ ਇਸ ਤਰ੍ਹਾਂ ਕਿਉਂ ਕਰਦਾ ਬੱਚੇ, ਤੂੰ ਛੁਰੀ ਨਹੀਂ ਮਾਰਨੀ ਆਪਣੇ ਲਈ, ਮੈਂ ਦੁੱਧ ਛਕਦਾ ਤੇਰਾ। ਤੇ ਫਿਰ ਉਹ ਨਾਮਦੇਵ ਜੀ ਨੇ ਰੌਲਾ ਪਾਤਾ ਜਦੋਂ ਦੁੱਧ ਗਟਾ ਗਟ ਕਰਕੇ ਛਕਣ ਲੱਗੇ, ਕਹਿੰਦੇ ਵੀ ਥੋੜ੍ਹਾ ਜਿਹਾ ਜ਼ਰੂਰ ਛੱਡ ਦਿਓ, ਮੈਂ ਵੀ ਨਹੀਂ ਛਕਿਆ ਹੈਗਾ 3 ਦਿਨਾਂ ਦਾ ਕੁਛ, ਨਾਲੇ ਫਿਰ ਮੈਂ ਆਪਣੇ ਨਾਨਾ ਜੀ ਨੂੰ ਵੀ ਤਾਂ ਦਿਖਾਉਣਾ ਨਾ ਵੀ ਆਹ ਦੇਖੋ ਠਾਕੁਰ ਜੀ ਨੇ ਦੁੱਧ ਛਕਿਆ ਸੀ, ਤੁਸੀਂ ਸਾਰਾ ਨਾ ਛਕ ਜਿਓ। ਤੇ ਉਹ ਫਿਰ ਹੱਸ ਪਏ ਠਾਕੁਰ ਜੀ, ਜਿਸ ਤਰ੍ਹਾਂ GurBaanee ਵਿੱਚ ਵੀ ਆਉਂਦਾ ਨਾ ਕਿ ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਾਰਾਇਣ ਹੱਸੈ। ਤੇ ਕਿਉਂਕਿ ਪਰਮਾਤਮਾ ਨੂੰ ਇਨੋਸੈਂਟ ਸਿੰਪਲ ਬੰਦੇ ਬਹੁਤ ਚੰਗੇ ਲੱਗਦੇ ਨੇ, ਭੋਲੇ ਭਾਏ ਮਿਲੇ ਰਘੁਰਾਇਆ। ਤੇ ਬਾਕੀ ਤਾਂ ਸਾਰੇ ਹੁਣ ਪੰਡਤ ਲੋਕ ਤਾਂ ਸਾਰੇ ਚਲਾਕੀਆਂ ਕਰਦੇ ਨੇ, ਉਹ ਬਾਹਰੋਂ ਬੜਾ ਗਿਆਨ ਧਿਆਨ ਦਿਖਾਉਂਦੇ ਨੇ, ਪਰ ਅੰਦਰੋਂ ਕਿਸੇ ਦੀ ਇਹ ਪ੍ਰਤੀਤ ਨਹੀਂ ਹੁੰਦੀ, ਇੰਨਾ ਨਿਸ਼ਚਾ ਨਹੀਂ ਹੁੰਦਾ ਕਿ ਸੱਚਮੁੱਚ ਇਹ ਜਿਉਂਦੇ ਜਾਗਦੇ ਭਗਵਾਨ ਨੇ। ਹੁਣ ਆਪਾਂ ਪੜ੍ਹਦੇ ਹਾਂ ਰੋਜ਼ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਪਰ ਕੋਈ ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਦਾ। ਤੇ ਇਸ ਕਰਕੇ ਇਸ ਚੀਜ਼ ਬਹੁਤ ਇੰਪੋਰਟੈਂਟ ਹੈ। ਪਰਮਾਤਮਾ ਰੀਝਦੇ ਨੇ ਉਸ 'ਤੇ ਜਿਹੜਾ ਉਹਨਾਂ ਨੂੰ ਸੱਚਮੁੱਚ ਹੀ ਸਮਝਦਾ ਕਿ ਇਹ ਪੂਰੀ ਤਰ੍ਹਾਂ ਨਾਲ ਸਾਰੀ ਗੱਲ ਸਾਡੀ ਸੁਣਦੇ ਨੇ, ਸਾਡੇ ਨਾਲ ਪਿਆਰ ਕਰਦੇ ਨੇ, ਆਪਣੇ ਰਿਸ਼ਤੇ ਸਾਰੇ ਉਹਨਾਂ ਨਾਲ ਜੋੜ ਲੈਂਦਾ। ਤੇ ਉਹਨੂੰ ਕੋਈ ਜ਼ਰੂਰਤ ਨਹੀਂ ਹੁੰਦੀ ਕਿ ਗ੍ਰਾਮੈਟਿਕਲੀ ਉਹ ਕਿੰਨੀ ਵਧੀਆ ਲੈਂਗੁਏਜ ਬੋਲੇ ਜਾਂ ਉਹ ਬੜੇ ਸ਼ਿੰਗਾਰ ਸ਼ਿੰਗਾਰ ਕੇ ਆਪਣੇ ਲਫ਼ਜ਼ ਬੋਲੇ ਜਾਂ ਇਸ ਤਰ੍ਹਾਂ ਦੀ ਅਰਦਾਸ ਕਰੇ। ਉਹਦਾ ਮਨ ਦਾ ਭਾਵ ਹੁੰਦਾ, ਉਛਾਲਾ ਜਿਹਾ ਹੁੰਦਾ ਪ੍ਰੇਮ ਦਾ। ਸੋ ਪਰਮਾਤਮਾ ਨੇ ਉਸ ਦੇ ਪ੍ਰੇਮ ਨੂੰ ਸਵੀਕਾਰ ਕੀਤਾ ਤੇ ਇਸ ਤਰ੍ਹਾਂ ਉਹਦਾ ਦੁੱਧ ਛਕ ਲਿਆ। ਤੇ ਜਦੋਂ ਫਿਰ ਉਹਦੇ ਨਾਨਾ ਜੀ ਆਏ ਤਾਂ ਬੱਚੇ ਨੂੰ ਜਿਵੇਂ ਚਾਅ ਹੁੰਦਾ, ਦੌੜ ਕੇ ਜਾ ਕੇ ਆਪਣੇ ਨਾਨਾ ਜੀ ਨੂੰ ਮਿਲਿਆ ਕਿ ਨਾਨਾ ਜੀ ਨੇ ਪੁੱਛਿਆ ਵੀ ਬੇਟਾ ਕੀਤੀ ਸੀ ਸੇਵਾ ਠਾਕੁਰਾਂ ਦੀ, ਭੋਗ ਲਵਾਇਆ ਸੀ? ਕਹਿੰਦਾ ਹਾਂਜੀ, ਆਹ ਦੇਖੋ, ਉਹਨੇ ਸਾਰਾ ਦਿਖਾਇਆ। ਨਾਨਾ ਜੀ ਹੈਰਾਨ ਹੋ ਗਏ ਕਿ ਇਹ ਕੀ ਕਹਿ ਰਿਹਾ ਬੱਚਾ। ਉਹ ਕਹਿੰਦਾ ਜੀ ਮੈਂ ਪਹਿਲਾਂ ਤਾਂ ਠਾਕੁਰ ਜੀ ਨੇ 2 ਦਿਨ ਮੈਨੂੰ ਬਹੁਤ ਤੰਗ ਕੀਤਾ ਤੇ ਫਿਰ ਅਖੀਰ ਜਦ ਮੈਂ ਨਾ ਛੁਰੀ ਰੱਖ ਲਈ ਆਪਣੀ ਗਰਦਨ ਤੇ ਵੀ ਮੇਰੇ ਨਾਨਾ ਜੀ ਗੁੱਸੇ ਹੋਣਗੇ, ਤਾਂ ਫਿਰ ਠਾਕੁਰਾਂ ਨੇ ਗਟ ਗਟ ਕਰਕੇ ਛਕ ਲਿਆ। ਇੰਨੇ ਸੋਹਣੇ ਉਹ, ਇੰਨਾ ਉਹਨਾਂ ਦਾ ਪਿਆਰਾ ਸਰੂਪ ਤੇ ਇੰਨੇ ਗਹਿਣੇ ਪਾਏ ਹੋਏ, ਇੰਨੇ ਸੋਹਣੇ ਬਸਤਰ ਪਾਏ ਹੋਏ, ਸਾਰੀ ਉਹਨੇ ਦੱਸੀ। ਤਾਂ ਉਹ ਨਾਨਾ ਜੀ ਬੜੇ ਹੈਰਾਨ ਹੋਏ ਕਿ ਇਹਨੇ ਸੱਚਮੁੱਚ ਹੀ ਮੰਨ ਲਿਆ ਕਿ ਇਸ ਤਰ੍ਹਾਂ ਭੋਗ ਤਾਂ ਮੈਂ ਸਾਰੀ ਉਮਰ ਹੋ ਗਈ ਮੈਂ ਵੀ ਲਵਾਉਂਦਾ, ਪਰ ਐਂ ਕਦੇ ਸੋਚਿਆ ਨਹੀਂ, ਅੱਗੇ ਰੱਖ ਦਈਦੀ ਹੈ ਕੌਲੀ, ਕਰਟਨ ਕਰ ਦਈਦਾ, ਬਸ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਚੁੱਕ ਲਈਦਾ। ਤੇ ਇਹ ਛੋਟਾ ਜਿਹਾ ਬੱਚਾ ਜਿਹਨੇ 3 ਦਿਨ ਭੁੱਖ ਕੱਟੀ ਤੇ ਹੱਦ ਹੋਈ ਪਈ ਹੈ ਇਹਦੇ ਪਿਆਰ ਵਾਲੀ, ਇਹਦੇ ਵਿਸ਼ਵਾਸ ਵਾਲੀ, ਇਹਦੀ ਸ਼ਰਧਾ ਵਾਲੀ। ਤੇ ਉਹਨਾਂ ਨੇ ਘੁੱਟ ਕੇ ਉਹਨੂੰ ਗਲ ਨਾਲ ਲਾਇਆ ਤੇ ਕਿਹਾ ਕਿ ਤੂੰ ਤਾਂ ਕੁਲਾਂ ਨੂੰ ਤਾਰਨ ਵਾਲਾ ਆ ਗਿਆ, ਸੱਚਮੁੱਚ ਹੀ ਤੂੰ ਤਾਂ ਪਰਮੇਸ਼ਰ ਦੀ ਅੰਸ਼ ਹੈ, ਇੰਨਾ ਕੌਣ ਵਿਸ਼ਵਾਸ ਕਰ ਸਕਦਾ। namdev ਜੀ ਦਾ ਪ੍ਰੇਮ ਫਿਰ ਵੱਧਦਾ ਹੀ ਗਿਆ ਪਰਮਾਤਮਾ ਨਾਲ।
ਤੇ ਉਹਦੇ ਨਾਨਾ ਜੀ ਉਹਨੂੰ ਸਾਖੀਆਂ ਸੁਣਾਉਂਦੇ ਹੁੰਦੇ ਸੀ, ਮੰਦਿਰ ਦੇ ਵਿੱਚ ਵੀ ਲੈ ਜਾਂਦੇ ਸੀ ਜਿੱਥੇ ਵੱਡੀ ਮੂਰਤੀ ਸੀ ਭਗਵਾਨ ਦੀ, ਤਾਂ ਉਹਨਾਂ ਨੇ ਘਰ 'ਚ ਰੱਖੀ ਹੋਈ ਸੀ ਨਾ। ਤਾਂ ਉੱਥੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੂੰ ਭਗਵਾਨ ਜੀ ਨੂੰ ਵਿਠਲ ਵੀ ਕਿਹਾ ਜਾਂਦਾ ਅਤੇ ਇੱਕ ਮੰਦਿਰ ਹੈ ਬਹੁਤ ਵੱਡਾ, ਉੱਥੇ ਬਹੁਤ ਵੱਡੀ ਮੂਰਤੀ ਹੈ ਅਤੇ ਉੱਥੇ ਪਾਂਡੂ ਰੰਗਾ ਵੀ ਇਹਨਾਂ ਨੂੰ ਕਿਹਾ ਜਾਂਦਾ। ਅਤੇ ਉੱਥੇ ਫਿਰ ਉਹ ਮੱਥਾ ਟੇਕ ਕੇ ਆਉਂਦੇ ਹੁੰਦੇ ਸੀ, ਉੱਥੇ ਵੀ ਜਾਂਦੇ ਹੁੰਦੇ ਸੀ। ਅਤੇ ਇੱਕ ਦਿਨ ਨਾਮਦੇਵ ਜੀ ਉੱਥੇ ਮੂਰਤੀ, ਕਿਉਂਕਿ ਉਹ ਤਾਂ ਸੱਚਮੁੱਚ ਹੀ ਸਮਝਦੇ ਸੀ ਨਾ, ਬਾਕੀ ਤਾਂ ਸਾਰੇ ਪਾਂਡੇ ਜਿਹੜੇ ਅੰਦਰ ਪੁਜਾਰੀ ਹੁੰਦੇ ਸੀ ਉਹ ਇੱਕ ਰਿਚੁਅਲ ਸੀ ਬਸ, ਉਹਨਾਂ ਨੇ ਅੰਦਰ ਲਾਈਨਾਂ ਬਣਾ ਕੇ ਜਿਵੇਂ ਸੰਗਤਾਂ ਨੇ ਦਰਸ਼ਨ ਕਰਨ ਜਾਣਾ, ਬਸ ਸਾਰਿਆਂ ਨੇ ਉਹ ਇੱਕੋ ਇੱਕ ਮੰਦਿਰ ਹੈ ਜਿੱਥੇ ਕਿ ਤੁਸੀਂ ਟੱਚ ਵੀ ਕਰ ਸਕਦੇ ਹੋ ਭਗਵਾਨ ਨੂੰ ਵੀ, ਮੱਥਾ ਟੇਕਣ ਦਿੰਦੇ ਨੇ। ਅਤੇ ਉਹ ਉੱਥੇ ਗਰਭ ਸਥਾਨ ਵੀ ਹੈ, ਜਿਵੇਂ ਉੱਥੇ ਕੋਈ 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 ਜਾ ਸਕਦਾ, ਉੱਥੇ ਇਕੱਲੇ ਹੀ ਭਗਵਾਨ ਹੁੰਦੇ ਨੇ। ਅਤੇ ਇਸ ਤਰ੍ਹਾਂ ਕਰਕੇ ਭਗਤ ਨਾਮਦੇਵ ਜੀ, ਕਿਉਂਕਿ ਉਹ ਤਾਂ ਪੂਰੀ ਤਰ੍ਹਾਂ ਜਾਣਦੇ ਸੀ ਔਰ ਸਮਝਦੇ ਸੀ, ਉਹਨਾਂ ਨੇ ਐਕਸਪੀਰੀਅੰਸ ਕੀਤਾ ਸੀ ਕਿ ਇਹ ਤਾਂ ਸੱਚਮੁੱਚ ਭਗਵਾਨ ਨੇ। ਅਤੇ ਉਹਨਾਂ ਨੂੰ ਕਹਿੰਦਾ ਕਿ ਨਾਮਦੇਵ ਜੀ ਕਹਿੰਦੇ ਕਿ ਭਗਵਾਨ ਜੀ ਤੁਸੀਂ ਨਾ ਸਾਡੇ ਘਰ ਆ ਕੇ ਪ੍ਰਸ਼ਾਦਾ ਛਕੋ, ਅਤੇ ਮੇਰੀ ਮਾਂ ਵੀ ਬਹੁਤ ਤੁਹਾਡੀ ਭਗਤੀ ਕਰਦੀ ਹੈ, ਮੇਰੀ ਮਾਂ ਨੂੰ ਵੀ ਬਹੁਤ ਚਾਅ ਚੜੂਗਾ ਵੀ ਤੁਸੀਂ ਜੇ ਸਾਡੇ ਘਰ ਆ ਕੇ ਪ੍ਰਸ਼ਾਦਾ ਛਕੋ। ਅਤੇ ਕਿਉਂਕਿ ਉਹ ਰੀਝ ਗਏ ਭਗਵਾਨ ਵੀ ਇਹ ਸਾਨੂੰ ਕਦੇ ਕਿਸੇ ਨੇ ਇਸ ਤਰ੍ਹਾਂ ਇਨਵਾਈਟ ਨਹੀਂ ਕੀਤਾ, ਬਸ ਸਾਨੂੰ ਸਾਰੇ ਮੂਰਤੀ ਸਮਝਦੇ ਨੇ, ਆ ਕੇ ਕੱਪੜੇ ਬਦਲ ਦਿੰਦੇ ਨੇ, ਸਜਾ ਦਿੰਦੇ ਨੇ, ਗਹਿਣੇ ਪਾ ਦਿੰਦੇ ਨੇ, ਪੁਜਾਰੀ ਲੋਕ ਵੀ ਬਸ ਲੋਕੀ ਆ ਕੇ ਮੱਥਾ ਟੇਕੀ ਜਾਂਦੇ ਨੇ, ਜਦੋਂ ਸ਼ਾਮ ਹੁੰਦੀ ਹੈ ਮੰਦਿਰ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ ਅਤੇ ਫਿਰ ਬਸ ਚਲੇ ਜਾਂਦੇ ਨੇ, ਅਗਲੇ ਦਿਨ ਫਿਰ ਉਹੀ ਰੂਟੀਨ ਸ਼ੁਰੂ। ਪਰ ਕਿਸੇ ਨੇ ਸਾਨੂੰ ਸੱਚਮੁੱਚ ਜੇ ਐਂ ਕਰਕੇ ਸੋਚਿਆ ਨਾ ਵੀ ਇਹ ਸੱਚਮੁੱਚ ਹੱਸਦੇ ਬੋਲਦੇ ਖਾਂਦੇ ਪੀਂਦੇ ਭਗਵਾਨ ਨੇ, ਤਾਂ ਇਹ ਸਾਡੇ ਇਸ ਭਗਤ ਨੇ ਸਾਨੂੰ ਜਾਣਿਆ। ਅਤੇ ਨਾਮਦੇਵ ਜੀ ਕਹਿੰਦੇ ਕਿ ਬਹੁਤ ਮਿੰਨਤਾਂ ਕੀਤੀਆਂ ਜੀ, ਤੁਸੀਂ ਸਾਡੇ ਘਰ ਆ ਕੇ ਇੱਕ ਦਿਨ ਪ੍ਰਸ਼ਾਦਾ ਛਕੋ। ਅਤੇ ਭਗਵਾਨ ਹੱਸ ਕੇ ਉਹਨੂੰ ਕਹਿਣ ਲੱਗੇ ਕਿ ਨਾਮਦੇਵ ਠੀਕ ਹੈ, ਮੈਂ ਕੋਈ ਸਕੀਮ ਬਣਾਉਂਦਾ। ਅਤੇ ਕਿਉਂਕਿ ਜਿਹੜੇ ਭਗਵਾਨ ਨੇ ਨਾ ਪਰਮਾਤਮਾ, ਉਹ ਸੀਰੀਅਸ ਜਿਹੇ ਨਹੀਂ ਹੈਗੇ, ਬੜੇ ਵਿਨੋਦੀ ਨੇ, ਉਹ ਮਜ਼ਾਕ ਵੀ ਕਰ ਲੈਂਦੇ ਨੇ ਅਤੇ ਸਾਰਿਆਂ ਨੂੰ ਖੁਸ਼ ਦੇਖਣਾ ਚਾਹੁੰਦੇ ਨੇ, ਆਪ ਵੀ ਬੜੇ ਖੁਸ਼ ਰਹਿੰਦੇ ਨੇ। ਅਤੇ ਉਹ ਕਹਿੰਦੇ ਕਿ ਆਪਾਂ ਐਂ ਕਰਦੇ ਹਾਂ, ਇਹ ਜਿਹੜੇ ਪਾਂਡੇ ਨੇ ਨਾ ਰਾਤ ਨੂੰ ਦਰਵਾਜ਼ਾ ਮੰਦਰ ਦਾ ਬੰਦ ਕਰਕੇ ਚਲੇ ਜਾਣਗੇ, ਅਤੇ ਉਸ ਟਾਈਮ ਨਾ ਫਿਰ ਮੈਂ ਤੇਰੇ ਨਾਲ ਚੱਲੂੰਗਾ ਅਤੇ ਫਿਰ ਮੈਂ ਉੱਥੇ ਪ੍ਰਸ਼ਾਦਾ ਤੁਹਾਡੇ ਘਰ ਛਕ ਲੂੰਗਾ। ਅਤੇ ਨਾਮਦੇਵ ਜੀ ਕਹਿੰਦੇ ਕਿ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਹੋ। ਅਤੇ ਭਗਵਾਨ ਜੀ ਕਹਿੰਦੇ ਕਿ ਫਿਰ ਦੇਖ ਲੈ, ਤੈਨੂੰ ਇੱਕ ਇੱਕ ਮੇਰੀ ਵੀ ਸ਼ਰਤ ਮੰਨਣੀ ਪਊਗੀ ਕਿ ਤੂੰ ਓਨਾ ਚਿਰ ਤੱਕ ਮੂਰਤੀ ਮੇਰੇ ਵਾਂਗੂ ਬਣ ਕੇ ਖੜ੍ਹਨਾ ਹੋਊਗਾ ਇੱਥੇ, ਜਿਸ ਤਰ੍ਹਾਂ ਭਗਵਾਨ ਦੀ ਮੂਰਤੀ ਹੁੰਦੀ ਹੈ ਕਿ ਇੱਕ ਲੱਤ 'ਤੇ ਲੱਤ ਜਿਹੀ ਰੱਖੀ ਹੁੰਦੀ ਹੈ ਅਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਵੇਸ ਬਣਾਇਆ ਹੁੰਦਾ, ਪੀਤੰਬਰ ਪਹਿਨਿਆ ਹੋਇਆ ਹੁੰਦਾ। ਕਹਿੰਦੇ ਇਸ ਤਰ੍ਹਾਂ ਕਰਕੇ ਤੂੰ ਇਸ ਪੋਜ਼ ਦੇ ਵਿੱਚ ਇੱਥੇ ਖੜ੍ਹਨਾ ਤੇ ਦੁਨੀਆ ਆਊਗੀ ਤੈਨੂੰ ਜਿਸ ਤਰ੍ਹਾਂ ਮੈਨੂੰ ਟੇਕਦੀ ਹੈ, ਮੱਥੇ ਟੇਕ ਟੇਕ ਕੇ ਜਾਊਗੀ, ਤੇ ਤੂੰ ਓਨਾ ਚਿਰ ਬਿਲਕੁਲ ਮੇਰੇ ਵਾਂਗੂ ਹੀ ਐਕਟਿੰਗ ਕਰਨੀ ਹੈ ਤੇ ਕਿਸੇ ਨੂੰ ਕੁਛ ਪਤਾ ਨਹੀਂ ਲੱਗਣਾ, ਤੇ ਤਾਂ ਮੈਂ ਇਸ ਕੰਡੀਸ਼ਨ 'ਤੇ ਤੇਰੇ ਘਰ ਜਾਊਂਗਾ। ਤੇ ਨਾਮਦੇਵ ਜੀ ਕਹਿੰਦੇ ਕਿ ਇਸ ਤਰ੍ਹਾਂ ਤਾਂ ਨਹੀਂ ਜੀ ਮੇਰੇ ਕੋਲ ਹੋਣਾ, ਕਿੰਨਾ ਔਖਾ ਇਸ ਤਰ੍ਹਾਂ ਖੜ੍ਹੇ ਹੋਣਾ ਆਲ ਦਾ ਟਾਈਮ, ਤੇ ਅੱਖਾਂ ਵੀ ਨਹੀਂ ਝਪਕਣੀਆਂ, ਅੱਖਾਂ ਬੰਦ ਕਰਕੇ ਰੱਖਣੀਆਂ ਨੇ, ਤੇ ਭਗਵਾਨ ਬਣਨਾ ਤਾਂ ਬਹੁਤ ਔਖਾ ਹੈ। ਤੇ ਭਗਵਾਨ ਜੀ ਕਹਿੰਦੇ ਫਿਰ ਮੈਂ ਨਹੀਂ ਜਾਂਦਾ ਤੁਹਾਡੇ ਘਰ। ਤੇ ਨਾਮਦੇਵ ਜੀ ਬਿਲਕੁਲ ਜਿਵੇਂ ਗੱਲਾਂ ਕਰੀਦੀਆਂ ਹੁੰਦੀਆਂ ਨੇ, ਉਹ ਕਹਿੰਦੇ ਨਹੀਂ ਨਹੀਂ, ਵੀ ਤੁਸੀਂ ਨਾ ਮੇਰੇ ਨਾਲ ਚੱਲੋ, ਮੇਰੀ ਮਾਂ ਬਹੁਤ ਖੁਸ਼ ਹੋਊਗੀ, ਤੇ ਚਲੋ ਮੈਂ ਇਸ ਤਰ੍ਹਾਂ ਖੜ੍ਹ ਜੂੰਗਾ ਜਿਵੇਂ ਤੁਸੀਂ ਮੈਨੂੰ ਕਿਹਾ, ਪਰ ਤੁਸੀਂ ਛੇਤੀ ਆ ਜਿਓ, ਇੰਨਾ ਚਿਰ ਤਾਂ ਨਹੀਂ ਖੜ੍ਹੇ ਹੋਇਆ ਜਾਣਾ ਮੇਰੇ ਕੋਲੋਂ। ਤੇ ਭਗਵਾਨ ਜੀ ਹੱਸ ਕੇ ਉਹਨੂੰ ਕਹਿੰਦੇ ਪਤਾ ਕਿੰਨਾ ਔਖਾ ਹੈ, ਆ ਕੇ ਲੋਕੀ ਉਹ ਕਿੰਨੇ ਹਾਰ ਪਾ ਦਿੰਦੇ ਨੇ ਮੇਰੇ ਗਲ ਦੇ ਵਿੱਚ, ਹਾਰਾਂ ਦੇ ਵਿੱਚ ਕਿੰਨੇ ਕੀੜੇ ਮਕੌੜੇ ਜਿਹੇ ਹੁੰਦੇ ਨੇ, ਉਹ ਲੜਦੇ ਰਹਿੰਦੇ ਨੇ, ਇੰਨਾ ਚਿਰ ਖੜ੍ਹੇ ਹੋਣਾ ਕਿੰਨਾ ਮੁਸ਼ਕਿਲ ਹੈ, ਕੋਈ ਨਹੀਂ ਸੋਚਦਾ ਕਿ ਮੈਂ ਵੀ ਥੱਕ ਜਾਂਦਾ ਹੋਊਂਗਾ, ਤੇ ਬਸ ਉਹ ਆਪਣੀ ਮਰਜ਼ੀ ਨਾਲ ਜੋ ਕਰਨਾ ਹੁੰਦਾ ਕਰੀ ਜਾਂਦੇ ਨੇ, ਤੇ ਮੇਰੇ ਮੂੰਹ 'ਤੇ ਮੱਖਣ ਮਲ ਜਾਂਦੇ ਨੇ, ਕਈ ਕੁਛ ਕਰਦੇ ਨੇ, ਨਿਰਵਸਤਰ ਕਰਕੇ ਮੈਨੂੰ ਹਰ ਰੋਜ਼ ਫਿਰ ਕੱਪੜੇ ਪਹਿਨਾਉਂਦੇ ਨੇ, ਤੇ ਤੈਨੂੰ ਇਸ ਤਰ੍ਹਾਂ ਹੀ ਕਰਨਾ ਪਊਗਾ, ਇੱਕ ਦਿਨ ਲਈ ਤੂੰ ਭਗਵਾਨ ਬਣ ਕੇ ਦੇਖ ਲੈ। ਚਲੋ ਨਾਮਦੇਵ ਜੀ ਮੰਨ ਗਏ। ਤੇ ਫਿਰ ਕਿਉਂਕਿ ਉਹਦੀ ਮਾਤਾ ਦੀ ਵੀ ਬਹੁਤ ਭਗਤੀ ਸੀ, ਤੇ ਭਗਵਾਨ ਜੀ ਉਹਨਾਂ ਦੇ ਘਰ ਗਏ, ਉਹਨਾਂ ਦੀ ਮਾਤਾ ਕੋਲੋਂ ਪ੍ਰਸ਼ਾਦਾ ਛਕਿਆ, ਤੇ ਉਹਦੀ ਮਾਂ ਨੂੰ ਕਹਿੰਦੇ ਕਿ ਆਓ ਮੈਂ ਤੁਹਾਨੂੰ ਮੰਦਰ ਲੈ ਕੇ ਚੱਲਦਾ, ਦੇਖੋ ਆਪਣੇ ਪੁੱਤ ਨੂੰ ਨਾਮਦੇਵ ਨੂੰ, ਉੱਥੇ ਅੱਜ ਦੇ ਦਿਨ ਨਾਮਦੇਵ ਭਗਵਾਨ ਬਣਿਆ ਹੋਇਆ ਉੱਥੇ। ਤੇ ਉਹਦੀ ਮਾਂ ਨੂੰ ਵੀ ਨਾਲ ਲੈ ਆਈ, ਤੇ ਸਾਰੇ ਲਾਈਨਾਂ 'ਚ ਲੱਗ ਗਏ। ਤੇ ਜਦੋਂ ਇਹ ਵੀ ਇਹਨਾਂ ਨੇ ਸ਼ਾਲ ਜੀ ਲੈ ਕੇ ਆਪਣਾ ਮੂੰਹ ਢੱਕ ਲਿਆ ਭਗਵਾਨ ਜੀ ਨੇ, ਤੇ ਪਤਾ ਨਾ ਲੱਗਣ ਦਿੱਤਾ ਕਿਸੇ ਨੂੰ। ਤੇ ਉਸੇ ਤਰ੍ਹਾਂ ਜਿਵੇਂ ਬਾਕੀ ਲੋਕੀ ਮੱਥਾ ਟੇਕ ਰਹੇ ਸੀ, ਜਦੋਂ ਇਹ ਮੱਥਾ ਟੇਕਣ ਲੱਗੇ ਤਾਂ ਨਾਮਦੇਵ ਜੀ ਇੱਕਦਮ ਤ੍ਰਭਕੇ ਕਿ ਤੁਸੀਂ ਮੈਨੂੰ ਮੱਥਾ ਕਿਉਂ ਟੇਕ ਰਹੇ ਹੋ, ਇਸ਼ਾਰਾ ਕੀਤਾ। ਪਰ ਭਗਵਾਨ ਜੀ ਨੇ ਘੂਰੀ ਵੱਟ ਕੇ ਕਿਹਾ ਕਿ ਨਹੀਂ, ਖੜਾ ਰਹਿ ਚੁੱਪਚਾਪ, ਕਿਸੇ ਨੂੰ ਤੂੰ ਪਤਾ ਨਹੀਂ ਲੱਗਣ ਦੇਣਾ। ਤੇ ਭਗਵਾਨ ਜੀ ਨੇ ਵੀ ਇਸ ਨੂੰ ਮੱਥਾ ਟੇਕਿਆ। ਅੱਜ ਤੱਕ ਉਸ ਮੰਦਰ ਦੇ ਵਿੱਚ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਜਿਹੜਾ ਉਹ ਪਾਰਟਿਕੂਲਰ ਡੇ ਸੀ, ਉਸ ਦਿਨ ਸਾਰੇ ਭਗਵਾਨ ਨੂੰ ਠਾਕੁਰ ਜੀ ਜਾਂ ਪਾਂਡੂ ਇਸ ਤਰ੍ਹਾਂ ਕਰਕੇ ਨਹੀਂ ਬੁਲਾਉਂਦੇ, ਉਹ ਪਾਂਡੂ ਰੰਗਾ ਨਹੀਂ ਕਹਿੰਦੇ, ਉਸ ਦਿਨ ਕਹਿੰਦੇ ਨੇ ਨਾਮਦੇਵ ਜੀ, ਠਾਕੁਰ ਦਾ ਨਾਮ ਉਸ ਦਿਨ ਨਾਮਦੇਵ ਜੀ ਰੱਖਦੇ ਨੇ। ਤੇ ਸਾਰਿਆਂ ਨੂੰ ਇਹ ਕੌਤਕ ਫਿਰ ਪਤਾ ਲੱਗ ਗਿਆ, ਸਾਰੇ ਬੜੇ ਹੈਰਾਨ ਹੋਏ ਕਿ ਇੱਕ ਦਿਨ ਭਗਵਾਨ ਜੀ ਨਾਮਦੇਵ ਜੀ ਬਣਦੇ ਨੇ, ਅੱਜ ਵੀ ਇਹ ਉਹਨਾਂ ਦੇ ਵਿੱਚ ਵਿਸ਼ਵਾਸ ਹੈ। ਤੇ ਉਹ ਉਸ ਦਿਨ ਫਿਰ ਨਾਮਦੇਵ ਜੀ ਕੀ ਜੈ ਸਾਰੇ ਬੋਲਦੇ ਨੇ ਕਿ ਭਗਵਾਨ ਇੱਕ ਦਿਨ ਨਾਮਦੇਵ ਜੀ ਦੇ ਸਰੂਪ ਦੇ ਵਿੱਚ ਆਏ ਸੀ ਇੱਥੇ। ਸੋ ਨਾਮਦੇਵ ਜੀ ਨੇ ਤਾਂ ਹੀ ਪਰਮਾਤਮਾ ਨੂੰ ਇੰਨੇ ਚੰਗੇ ਲੱਗਦੇ ਸੀ ਕਿ ਉਹ ਛੋਟੀ ਛੋਟੀ ਗੱਲ ਤੇ ਕੋਈ ਦੁੱਖ, ਕੋਈ ਸੁੱਖ, ਕੋਈ ਗਮੀ, ਕੋਈ ਕੁਛ ਵੀ ਛੋਟੀ ਜਿਹੀ ਵੀ ਪ੍ਰੋਬਲਮ ਆਉਂਦੀ ਸੀ, ਉਹ ਪਰਮਾਤਮਾ ਨੂੰ ਹਮੇਸ਼ਾ ਬਸ ਆਵਾਜ਼ਾਂ ਮਾਰਦੇ ਰਹਿੰਦੇ ਸੀ। ਤੇ ਫਿਰ ਪਰਮਾਤਮਾ ਉਹਨਾਂ ਨੂੰ ਪ੍ਰਤੱਖ ਆਪਣੇ ਨਾਲ ਹੀ ਦਿਸਣ ਲੱਗ ਪਏ, ਹਮੇਸ਼ਾ ਹਾਜ਼ਰਾ ਹਜ਼ੂਰ ਰਹਿੰਦੇ ਸੀ ਉਹਨਾਂ ਦੇ। ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਉਹਨਾਂ ਨੂੰ 72 ਵਾਰੀ ਦਰਸ਼ਨ ਦਿੱਤੇ ਸਰਗੁਣ ਸਰੂਪ ਦੇ ਵਿੱਚ ਆ ਕੇ। ਵੈਸੇ ਤਾਂ ਪਰਮਾਤਮਾ ਦੇ ਨਿਰਗੁਣ ਸਰੂਪ ਹੈ ਨਾ, ਕਿ ਉਹ ਦਿਸਦੇ ਨਹੀਂ ਆਪਾਂ ਨੂੰ ਸਾਰਿਆਂ ਨੂੰ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ। ਪਰ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਉਹ ਆਪ ਵੀ ਜਦੋਂ ਉਹਨਾਂ ਦਾ ਦਿਲ ਕਰੇ ਤਾਂ ਉਹ ਸਰਗੁਣ ਸਰੂਪ ਵੀ ਧਾਰ ਲੈਂਦੇ ਨੇ। ਜਿਸ ਸਰੂਪ ਦੇ ਵਿੱਚ ਕੋਈ ਉਹਨਾਂ ਨੂੰ ਯਾਦ ਕਰਦਾ ਹੈ, ਜਿਸ ਤਰ੍ਹਾਂ ਕੋਈ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਉਸ ਤਰ੍ਹਾਂ ਹੀ ਮਹਾਰਾਜ ਸਾਹਿਬ ਜੀ ਦਰਸ਼ਨ ਦੇ ਦਿੰਦੇ ਨੇ। ਜਿਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਸਾਹਿਬ ਵਾਲਿਆਂ ਨੇ ਹੱਠ ਧਾਰ ਲਿਆ ਸੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟ ਹੋ ਕੇ ਪ੍ਰਸ਼ਾਦਾ ਛਕਣ ਤਾਂ ਮੇਰੀ ਇੱਛਾ ਪੂਰੀ ਹੋਵੇ। ਤੇ ਇਹ ਤੇ ਸੰਤ ਬਾਬਾ ਜਵੰਤ ਸਿੰਘ ਜੀ, ਇਹ ਦੋਨਾਂ ਨੇ ਹੱਠ ਧਾਰ ਲਿਆ ਸੀ ਤੇ 7 ਦਿਨ ਤੱਕ ਬੈਠੇ ਰਹੇ ਸੀ। ਫਿਰ ਮਹਾਰਾਜ ਸਾਹਿਬ ਜੀ ਪ੍ਰਗਟ ਹੋਏ ਉਸੇ ਸਰੂਪ 'ਚ ਤੇ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਇਸ ਤਰ੍ਹਾਂ ਜ਼ਿੱਦ ਨਹੀਂ ਕਰੀਦੀ, ਅਸੀਂ ਤਾਂ ਉਹ ਸਰੂਪ ਇੱਕ ਥੋੜ੍ਹੇ ਸਮੇਂ ਲਈ ਧਾਰ ਲਿਆ ਸੀ 70 ਸਾਲਾਂ ਵਾਸਤੇ, ਪਰ ਸਾਡਾ ਉਹੀ ਸਰੂਪ ਥੋੜ੍ਹੀ ਹੈ। ਆਪਾਂ ਕਹਿੰਦੇ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਉਹਨਾਂ ਦਾ ਕੋਈ ਆਕਾਰ ਨਹੀਂ ਹੈ, ਕੋਈ ਸਰੂਪ ਨਹੀਂ ਹੈ, ਪਰ ਫਿਰ ਵੀ ਉਹ ਇੰਨੇ ਦਿਆਲੂ ਨੇ ਕਿ ਜੇ ਕੋਈ ਹੱਠ ਧਾਰ ਕੇ ਕਹੇ ਕਿ ਮੈਨੂੰ ਤਾਂ ਇਸੇ ਸਰੂਪ 'ਚ ਤੁਸੀਂ ਦਰਸ਼ਨ ਦਿਓ, ਫਿਰ ਮਹਾਰਾਜ ਸਾਹਿਬ ਜੀ ਦਰਸ਼ਨ ਦੇ ਵੀ ਦਿੰਦੇ ਨੇ। ਫਿਰ ਆਪਾਂ ਇਸ ਤਰ੍ਹਾਂ ਭਗਤ ਨਾਮਦੇਵ ਜੀ ਦੇ ਪਿਆਰ ਦੀਆਂ ਕਹਾਣੀਆਂ ਹੋਰ ਅੱਗੇ ਜਾਰੀ ਰੱਖਾਂਗੇ। ਅੱਜ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।